ਹੁਣ ਕੈਨੇਡਾ ਤੋਂ ਬਾਅਦ ਅਮਰੀਕਾ 'ਚ ਵੀ ਭਾਰਤੀਆਂ ਨੂੰ ਝਟਕਾ ਲੱਗਣ ਵਾਲਾ ਹੈ। ਹੁਣ ਅਮਰੀਕਾ ਨੇ ਵੀ ਕੈਨੇਡਾ ਵਾਂਗ ਨੌਕਰੀਆਂ 'ਚ ਛਾਂਟੀ ਤੇ ਵੀਜ਼ਾ ਨਿਯਮਾਂ 'ਚ ਸਖਤੀ ਕਰ ਦਿੱਤੀ ਹੈ। ਜੀ ਬਿਲਕੁਲ, ਇੰਨੀ ਦਿਨੀਂ ਅਮਰੀਕਾ 'ਚ ਭਾਰੀ ਮੰਦੀ ਹੈ, ਜਿਸ ਕਾਰਨ ਕਈ ਖੇਤਰਾਂ 'ਚ ਲੋਕਾਂ ਦੀਆਂ ਨੌਕਰੀਆਂ ਚਲੀਆਂ ਗਈਆਂ। ਟੈਕਨੋਲੋਜੀ ਖੇਤਰ 'ਚ ਲੋਕਾਂ ਨੇ ਸਭ ਤੋਂ ਵੱਧ ਨੌਕਰੀਆਂ ਗੁਆ ਦਿੱਤੀਆਂ ਨੇ। ਛਾਂਟੀ ਕਾਰਨ ਤਕਨੀਕੀ ਖੇਤਰ ਬੁਰੀ ਤਰ੍ਹਾਂ ਹਿੱਲ ਗਿਆ, ਜਿਸ ਦਾ ਸਭ ਤੋਂ ਵੱਧ ਅਸਰ ਭਾਰਤੀ ਮੂਲ ਦੇ ਲੋਕਾਂ ਤੇ ਪਿਆ ਹੈ। ਅਮਰੀਕਾ 'ਚ ਵੱਡੀ ਗਿਣਤੀ 'ਚ ਭਾਰਤੀ ਤਕਨੀਕੀ ਖੇਤਰ 'ਚ ਕੰਮ ਕਰਦੇ ਨੇ। ਐਚ ਵਨ ਬੀ ਵੀਜ਼ਾ ਰੱਖਣ ਵਾਲੇ ਭਾਰਤੀ ਮੂਲ ਦੇ ਲੋਕਾਂ ਨੂੰ ਨਵੇਂ ਵੀਜ਼ਾ ਨਿਯਮਾਂ ਦੇ ਨਾਲ-ਨਾਲ ਛਾਂਟੀ ਦਾ ਵੀ ਸਾਹਮਣਾ ਕਰਨਾ ਪਿਆ ਹੈ। ਨਵੇਂ ਨਿਯਮਾਂ ਦੇ ਨਾਲ ਤਕਨਾਲੋਜੀ ਖੇਤਰ 'ਚ ਛਾਂਟੀ ਨੇ ਅਮਰੀਕਾ 'ਚ ਆਵਾਸ ਕਰਨ ਵਾਲੇ ਕੌਮਾਂਤਰੀ ਵਿਦਿਆਰਥੀ ਤੇ ਹੁਨਰਮੰਦ ਕਾਮਿਆਂ ਲਈ ਇੱਕ ਚੁਣੌਤੀਪੂਰਨ ਮਾਹੌਲ ਬਣਾਇਆ ਹੈ। ਕੰਪਨੀ ਤੇ ਨਜ਼ਰ ਰੱਖਣ ਵਾਲੀ ਸੰਸਥਾ ਅਨੁਸਾਰ ਇਕੱਲੇ ਅਮਰੀਕਾ 'ਚ ਦੋ ਹਜ਼ਾਰ ਚੌਵੀ 'ਚ ਇੱਕ ਪੁਆਇੰਟ ਸੈਂਤੀ ਲੱਖ ਲੋਕ ਤਕਨੀਕੀ ਖੇਤਰ 'ਚ ਆਪਣੀਆਂ ਨੌਕਰੀਆਂ ਗੁਆ ਦਿੱਤੀਆਂ ਨੇ। ਕਦੇ ਇਹ ਕਿਹਾ ਜਾਂਦਾ ਸੀ ਕਿ ਮੰਦੀ ਦਾ ਤਕਨੀਕੀ ਖੇਤਰ ਤੇ ਕੋਈ ਅਸਰ ਨਹੀਂ ਪੈਂਦਾ, ਪਰ ਮੌਜੂਦਾ ਛਾਂਟੀ ਕਾਰਨ ਬਾਜ਼ਾਰ 'ਚ ਨੌਕਰੀਆਂ ਦੀ ਕਮੀ ਹੋ ਗਈ ਹੈ। ਅਮਰੀਕੀ ਕਾਂਗਰੈਸ਼ਨਲ ਰਿਸਰਚ ਸਰਵਿਸ ਦੀ ਰਿਪੋਰਟ ਮੁਤਾਬਿਕ ਭਾਰਤੀ ਹੁਨਰਮੰਦ ਕਾਮਿਆਂ ਨੂੰ ਗ੍ਰੀਨ ਕਾਰਡ ਲੈਣ ਲਈ ਲੰਮਾ ਸਮਾਂ ਇੰਤਜ਼ਾਰ ਕਰਨਾ ਪੈਂਦਾ ਹੈ। ਕਈ ਵਾਰ ਉਹਨਾਂ ਨੂੰ ਸਾਰੇ ਕਿਰਤ ਕਾਨੂੰਨਾਂ ਦੀ ਪਾਲਣਾ ਕਰਨ ਦੇ ਬਾਵਜੂਦ ਇੱਕ ਸੌ ਨੱਬੇ ਸਾਲ ਤੋਂ ਵੱਧ ਸਮਾਂ ਉਡੀਕ ਕਰਨੀ ਪੈਂਦੀ ਹੈ। ਇਸ ਨਾਲ ਮੁਸ਼ਕਲਾਂ ਹੋਰ ਵੀ ਵੱਧ ਗਈਆਂ ਨੇ। ਗ੍ਰੀਨ ਕਾਰਡ ਰਾਹੀਂ ਲੋਕਾਂ ਨੂੰ ਅਮਰੀਕਾ 'ਚ ਪੱਕੇ ਤੌਰ ਤੇ ਰਹਿਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ। ਭਾਰਤ ਸਮੇਤ ਕਈ ਦੇਸ਼ਾਂ ਦੇ ਨਾਗਰਿਕ ਗ੍ਰੀਨ ਕਾਰਡ ਲਈ ਅਪਲਾਈ ਕਰਦੇ ਨੇ। ਅਮਰੀਕਾ ਦੇ ਵੀਜ਼ਾ ਨਿਯਮਾਂ 'ਚ ਸਭ ਤੋਂ ਵੱਡਾ ਬਦਲਾਅ ਈ ਬੀ ਫਾਈਵ ਵੀਜ਼ਾ 'ਚ ਦੇਖਿਆ ਗਿਆ ਹੈ। ਵੀਜ਼ਾ ਦੀ ਇਸ ਸ਼੍ਰੇਣੀ ਦੇ ਤਹਿਤ ਗ੍ਰੀਨ ਕਾਰਡ ਪ੍ਰਾਪਤ ਕਰਨਾ ਆਸਾਨ ਹੈ। ਈ ਬੀ ਫਾਈਵ ਵੀਜ਼ਾ ਲੋਕਾਂ ਨੂੰ ਕੁਝ ਪ੍ਰੋਜੈਕਟ 'ਚ ਨਿਵੇਸ਼ ਕਰਕੇ ਵੀਜ਼ਾ ਪ੍ਰਾਪਤ ਕਰਨ ਦੀ ਇਜਾਜ਼ਤ ਦਿੰਦਾ ਹੈ। ਹਾਲਾਂਕਿ ਇਹ ਵੀਜ਼ੇ ਦੁਨੀਆ ਦੇ ਸਾਰੇ ਦੇਸ਼ਾਂ ਦੇ ਨਾਗਰਿਕਾਂ ਲਈ ਨੇ, ਪਰ ਚੀਨ ਤੇ ਭਾਰਤ ਦੇ ਬਿਨੈਕਾਰਾਂ ਨੂੰ ਅਕਸਰ ਦੇਰੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਦੌਰਾਨ ਕੁਝ ਰਿਪੋਰਟਾਂ 'ਚ ਕਿਹਾ ਗਿਆ ਹੈ ਕਿ ਈ ਬੀ ਫਾਈਵ ਵੀਜ਼ਾ ਲਈ ਪ੍ਰਕਿਰਿਆ ਦੇ ਸਮੇਂ 'ਚ ਸੁਧਾਰ ਹੋ ਰਿਹਾ ਹੈ। ਇੰਨਾ ਹੀ ਨਹੀਂ, H one B visa fees 'ਚ ਵਾਧਾ ਲਾਗੂ ਕੀਤਾ ਗਿਆ ਹੈ। ਪ੍ਰਤੀ ਲਾਭਪਾਤਰੀ ਫੀਸ ਦਸ ਡਾਲਰ ਤੋਂ ਦੋ ਸੌ ਪੰਦਰਾਂ ਡਾਲਰ ਤੱਕ ਵੱਧ ਗਈ ਹੈ। ਇਸ 'ਚ ਦੋ ਹਜ਼ਾਰ ਇੱਕ ਸੌ ਪੰਜਾਹ ਫੀਸਦ ਦਾ ਵਾਧਾ ਹੋਇਆ ਹੈ। ਅਰਜ਼ੀਆਂ ਦੀ ਫੀਸ ਵੀ ਵਧਾ ਦਿੱਤੀ ਗਈ ਹੈ ਤੇ ਪੇਪਰ ਫਾਈਲਿੰਗ ਚਾਰ ਸੌ ਸੱਠ ਡਾਲਰ ਤੋਂ ਸੱਤ ਸੌ ਅੱਸੀ ਡਾਲਰ ਹੋ ਗਈ ਹੈ। ਨਵੇਂ ਵੀਜ਼ਾ ਬਦਲਾਅ ਨੇ ਗ੍ਰੀਨ ਕਾਰਡ ਬਿਨੈਕਾਰਾਂ ਨੂੰ ਵੀ ਪ੍ਰਭਾਵਿਤ ਕੀਤਾ ਹੈ। ਆਈ ਤੀਹ ਪਟੀਸ਼ਨ ਲਈ ਆਮ ਫਾਈਲਿੰਗ ਕੀਮਤ ਹੁਣ ਪੇਪਰ ਫਾਈਲਿੰਗ ਲਈ ਛੇ ਸੌ ਪਚੱਤਰ ਡਾਲਰ ਤੇ ਆਨਲਾਈਨ ਫਾਈਲਿੰਗ ਲਈ ਛੇ ਸੌ ਪੱਚੀ ਡਾਲਰ ਹੈ। ਸੋ ਇਸ ਤਰ੍ਹਾਂ ਤੁਸੀਂ ਕਹਿ ਸਕਦੇ ਹੋ ਕਿ ਆਉਣ ਵਾਲੇ ਸਮੇਂ 'ਚ ਹੁਣ ਅਮਰੀਕਾ 'ਚ ਵੀ ਭਾਰਤੀਆਂ ਲਈ ਇੱਕ ਰਹਿਣਾ ਕਿਸੇ ਸੰਘਰਸ਼ ਤੋਂ ਘੱਟ ਨਹੀਂ ਹੋਵੇਗਾ। ਸੋ ਹੋਰ ਖਬਰਾਂ ਲਈ ਤੁਸੀਂ ਜੁੜੇ ਰਹੋ charcha tv ਨਾਲ।